ਡਾਕਟਰਾਂ ਦੀ ਪਹਿਲੀ ਪਸੰਦ ਪਹਿਲਾਂ Honda City ਕਹੀ ਜਾਂਦੀ ਸੀ, ਹੁਣ Elevate ਬਣ ਚੁੱਕੀ ਆ। Honda ਦੀ Elevate black colour ਦੇ ਵਿੱਚ ਬਹੁਤ ਸ਼ਾਨਦਾਰ ਆ। ਦੇਖੋ, ਬਿਲਕੁਲ ਟੌਪ ਮਾਡਲ ਹੈ। ਅੱਜ ਜਿਹੜੀ ਸਾਰੀ ਜਾਣਕਾਰੀ ਆਪਾਂ ਇਸ ਗੱਡੀ ਦੀ ਦੇਵਾਂਗੇ, ਅੱਜ ਆਪਣੇ ਨਾਲ ਬਾਈ ਅਰਸ਼ ਹੋਣਗੇ, ਜਿਵੇਂ ਆਪਾਂ ਪਹਿਲਾਂ Honda Amaze ਦੀ ਬਣਾਈ ਸੀ ਨਾ। ਤੇ ਸਵਾਗਤ ਕਰਦੇ ਹਾਂ ਬਾਈ ਦਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਤੁਸੀਂ ਦੱਸੋ।
ਆਹ ਕਿੱਥੋਂ ਕੱਢ ਲਿਆਂਦੇ ਸੱਪ ਕਾਲੀ ਨਾਗਣੀ?
ਇਹ ਇਹ ਆਪਣੀ ਪਹਿਲਾਂ ਤਾਂ ਇਹਦੇ ਵਿੱਚ ਬਲੈਕ ਕਲਰ ਆਉਂਦਾ ਨਹੀਂ ਸੀ, ਹੁਣ ਇਹ ਜਿਹੜਾ ਬਲੈਕ ਕਲਰ ਇਹ ਆਪਣਾ ਹੋਇਆ ਜਨਵਰੀ ਦੇ ਵਿੱਚ ਲਾਂਚ।
ਆਉਂਦਾ ਨਹੀਂ ਸੀ। ਓਕੇ
ਪਹਿਲਾਂ ਇਹਦੇ ਵਿੱਚ ਜਿਵੇਂ ਵਾਈਟ ਆਉਂਦਾ ਸੀ, ਸਿਲਵਰ ਗ੍ਰੇ ਆਉਂਦਾ ਸੀ, ਜਿਵੇਂ ਔਰੇਂਜ ਕਲਰ ਵਗੈਰਾ ਵੀ ਆਉਂਦਾ ਸੀ।
ਜੀ ਜੀ, ਓਕੇ।
ਹੁਣ ਇਹ ਆਪਣਾ ਜਿਹੜਾ ਹੈ ਬਲੈਕ ਐਡੀਸ਼ਨ ਜਨਵਰੀ ਦੇ ਵਿੱਚ ਲਾਂਚ ਹੋਇਆ, ਜਿਹੜਾ ਕਿ ਬਹੁਤ ਸੋਹਣਾ ਕਲਰ ਹੈ।
ਬਲੈਕ ਐਡੀਸ਼ਨ ਜਨਵਰੀ ਦੇ ਵਿੱਚ, ਜਿੱਦਾਂ ਇਹ ਲਾਂਚ ਹੋਈ ਸੀਗੀ ਅਮੇਜ ਦੇ ਨਾਲ ਹੀ ਲਾਂਚ ਹੋਈ ਹੈ ਨਾ
ਹਾਂ, ਅਮੇਜ਼ ਦੇ ਨਾਲ ਹੀ, ਜਿਹੜੀ ਅਮੇਜ਼ ਆ ਉਹ ਦਸੰਬਰ ਚ ਲਾਂਚ ਹੋਈ ਹੈ, ਇਹ ਆਪਣੀ ਜਨਵਰੀ ਚ ਲਾਂਚ ਹੋਈ ਹੈ।
ਜੀ, ਜਨਵਰੀ ਚ ਵਿੱਚ ਲਾਂਚ ਹੋਈ ਹੈ।
ਹਾਂਜੀ,
ਤੇ ਬਈ ਦੇਖਣ ਦੇ ਵਿੱਚ ਬਹੁਤ ਸ਼ਾਨਦਾਰ ਹੈ ਨਾ, ਜਿਵੇਂ ਨਾ ਰੂਹ ਨੂੰ ਮਤਲਬ ਸਕੂਨ ਦੇਣਾ, ਰੂਹ ਖੁਸ਼, ਭੁੱਖ ਲੈਂਦੀ ਆ, ਬਹੁਤ ਵੱਖਰੀ, ਕਿਉਂਕਿ ਇਹਦੇ ਲਾਈਟਿੰਗ ਵਾਲਾ ਸਿਸਟਮ ਨਾ, ਲਾਈਟਾਂ ਲੂਟਾਂ ਜਗਦੀਆਂ, ਬੜਾ ਜ਼ਬਰਦਸਤ ਹੈ ਨਾ।
ਵੀ ਰੂਹ ਖੁਸ਼ ਹੁੰਦੀ ਹੈ ਦੇਖ ਕੇ ਗੱਡੀ ਰੋਡ ਤੇ ਜਾਂਦੀ, ਬਹੁਤ ਵੱਖਰੀ ਲੱਗਦੀ ਹੈ, ਬਹੁਤ ਸੋਹਣੀ ਲੱਗਦੀ ਹੈ। ਹਾਂ
ਜੇ ਆਪਾਂ ਗੱਲ ਕਰਦੇ ਹਾਂ ਬਈ ਫਰੰਟ ਲੁੱਕ ਤੋਂ ਹੈ ਨਾ, ਸੋ ਇਹਦੀ ਗ੍ਰਿਲ ਵਗੈਰਾ ਪਹਿਲਾਂ ਇਦਾਂ ਹੀ ਆਉਂਦੀ ਸੀ
ਹਾਂ, ਇਹ ਗ੍ਰਿਲ ਸ਼ੁਰੂ ਤੋਂ ਆਈ ਹੈ, ਬਸ ਇਹਦਾ ਵਿੱਚ ਜਿਹੜਾ ਥੋੜੇ ਬਹੁਤ ਫੀਚਰਾਂ ਦਾ ਫਰਕ ਪਿਆ, ਜਿਵੇਂ ਛੇ ਏਅਰ ਬੈਗ ਆਉਣ ਲੱਗ ਗਏ, ਪਹਿਲਾਂ ਦੋ ਆਉਂਦੇ ਸੀਗੇ।
ਸ਼ੇਅਰ, ਮਤਲਬ ਕੰਪਲਸਰੀ ਹੋ ਗਿਆ ਨਾ ਹੁਣ ਹਰ ਇੱਕ ਗੱਡੀ ਦੇ ਵਿੱਚ ਤੁਹਾਨੂੰ ਸ਼ੇਅਰ।
ਬਾਕੀ ਹਾਂ ਹਾਂ, ਉਹ ਗਵਰਨਮੈਂਟ ਵੱਲੋਂ ਕੰਪਲਸਰੀ ਕਰਤਾ ਵੀ ਛੇ ਏਅਰ ਬੈਗ ਹੋਣੇ ਜ਼ਰੂਰੀ ਆ। ਹੁਣ ਕੰਪਨੀ ਨੇ ਮਤਲਬ ਛੇ ਏਅਰ ਬੈਗ ਲਾਂਚ ਕਰਤੇ ਇਸ 'ਚ।
ਜੀ ਜੀ ਜੀ, ਓਕੇ
ਬਾਕੀ ਇਸ 'ਚ ਜਿਹੜੀ ਅਪੈਕਸ ਐਡੀਸ਼ਨ ਕਿੱਟ ਆਉਣ ਲੱਗ ਗਈ, ਉਹ ਲਾਈਟਾਂ ਵਗੈਰਾ ਆਉਣ ਲੱਗ ਗਈਆਂ ਅੰਦਰ।
ਓਕੇ, ਲਾਈਟਿੰਗ ਵਗੈਰਾ ਹਨਾ, ਉਹ ਮੈਂ ਕਲਿੱਪ ਲਾਈ ਜਾਂਦਾ, ਵੇਖੋ ਤੁਸੀਂ ਨਾ ਲਾਈਟਿੰਗ ਵਗੈਰਾ ਕਿੱਦਾਂ ਬਹੁਤ ਬਹੁਤ ਸੋਹਣੀ ਲੱਗਦੀ ਹੈ ਮਿਊਜ਼ਿਕ ਸਿਸਟਮ ਦਾ ਨਾਲ ਹਨਾ, ਜਦੋਂ ਚੱਲਦਾ ਤਾਂ ਬੀਟ ਦੇ ਨਾਲ ਕਲਰ ਚੇਂਜ ਹੁੰਦੇ ਆ, ਆ ਤੁਸੀਂ ਦੇਖ ਸਕਦੇ ਹੋ।
ਹਾਂ ਹਾਂਜੀ,
ਬਈ ਜੇ ਆਪਾਂ ਗੱਲ ਕਰੀ ਕੰਪੈਰੀਜ਼ਨ ਦੀ ਹੈ ਨਾ, ਤਾਂ ਇਹਦੇ ਕੰਪੈਰੀਜ਼ਨ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਡੀਆਂ ਆ ਜਾਂਦੀਆਂ?
ਇਹਦੇ ਵਿੱਚ creta ਆ ਜਾਂਦੀ ਹੈ, ਸੈਲਟੋਸ ਆ ਜਾਂਦੀ ਹੈ, ਗ੍ਰੈਂਡ ਵਿਟਾਰਾ ਆ ਜਾਂਦੀ ਹੈ।
ਹੂੰ ਹੂੰ ਹੂੰ
ਪਰ ਦੇਖਿਆ ਜਾਵੇ ਜੇ creta ਨਾਲ ਕੰਪੈਰੀਜ਼ਨ ਕਰੀਏ, ਉਹਦੇ ਨਾਲੋਂ ਇੱਕ ਤਾਂ ਇਹਦੀ ਗਰਾਊਂਡ ਕਲੀਅਰੈਂਸ ਜ਼ਿਆਦਾ ਹੈ, ਦੋ ਸੌ ਵੀਹ ਐਮ ਐਮ ਗਰਾਊਂਡ ਕਲੀਅਰੈਂਸ ਹੈ ਇੱਕ ਦੋ ਸੌ ਵੀਹ, ਤੇ ਇੱਕ ਜਿਹੜੀ ਇਹਦੀ ਬੂਟ ਸਪੇਸ ਹੈ ਵੀ ਉਹ ਵੀ creta ਨਾਲੋਂ ਜ਼ਿਆਦਾ ਇਹਦੀ।
ਹੂੰ ਦੋ ਸੌ ਵੀਹ। ਹੂੰ, ਠੀਕ ਹੈ, ਓਕੇ
ਬਾਕੀ ਇਹਦੀ creta ਦੇ ਵਿੱਚ ਅਨਲਿਮਿਟਿਡ ਕਿਲੋਮੀਟਰ ਵਾਰੰਟੀ ਨਹੀਂ ਆਉਂਦੀ,
ਓਕੇ, ਇਹਦੇ ਵਿੱਚ ਅਨਲਿਮਟਿਡ ਤੁਹਾਨੂੰ,
ਇਹਦੇ ਵਿੱਚ ਤੁਹਾਨੂੰ ਤਿੰਨ ਸਾਲ ਦੀ ਅਨਲਿਮਿਟਿਡ ਮਿਲੂਗੀ ਵੀ ਤੁਸੀਂ ਜਿੰਨੀ ਮਰਜ਼ੀ ਗੱਡੀ ਚਲਾ ਸਕਦੇ ਹੋ।
ਬਿਲਕੁਲ ਬਿਲਕੁਲ,
ਤੇ ਇੱਕ ਤੁਸੀਂ ਇਹ ਜਿਹੜੀ ਆਪਣੀ ਵਾਰੰਟੀ ਹੈ ਐਕਸਟੈਂਡ ਕਰਾ ਸਕਦੇ ਹੋ ਸੱਤ ਸਾਲ ਤੱਕ, ਉਹ ਵੀ ਅਨਲਿਮਿਟਿਡ ਕਿਲੋਮੀਟਰ।
ਸੱਤ ਸਾਲ ਤੱਕ ਅਨਲਿਮਟਿਡ।
ਹਾਂਜੀ,
ਬਾਕੀ ਵੀ ਗੱਲ ਇਹ ਆ ਵੀ creta ਵਗੈਰਾ ਡੀਜ਼ਲ ਦੇ ਵਿੱਚ ਹੁੰਦੀ ਹੈ, ਇਹ ਤੁਹਾਨੂੰ ਹੁਣ ਪੈਟਰੋਲ ਦੇ ਵਿੱਚ ਮਿਲੂਗੀ।
ਇਹ ਪੈਟਰੋਲ ਦੇ ਵਿੱਚ। ਹਾਂਜੀ
ਇੰਜਨ ਦੀ ਗੱਲ ਕਰੀਏ ਤਾਂ ਮੈਂ ਇੰਜਨ ਵਗੈਰਾ ਵੀ ਚੈੱਕ ਕਰਵਾ ਦਈਏ ਹਨਾ, ਤੇ ਕਿੰਨੇ ਮਤਲਬ ਇਹਦੇ ਵਿੱਚ ਸੀਸੀ ਇੰਜਨ ਆ ਜਾਂਦਾ ਹੈਗਾ?
ਹਾਂਜੀ ਹਾਂਜੀ, ਇਹਦੇ ਵਿੱਚ ਆਪਣਾ ਆ ਜਾਂਦਾ ਵੀ ਪੰਦਰਾਂ ਸੌ ਸੀਸੀ ਇੰਜਨ ਆ ਜਾਂਦਾ।
ਪੰਦਰਾਂ ਸੌ ਸੀਸੀ ਇੰਜਨ ਆ ਗਿਆ, ਬਿਲਕੁਲ, ਇੱਕ ਸੌ ਉੱਨੀ ਬੀ ਐਚ ਪੀ ਦੀ ਪਾਵਰ ਦੇ ਨਾਲ।
ਹਾਂਜੀ, ਇੱਕ ਸੌ ਉੱਨੀ ਬੀ ਐਚ ਪੀ ਪਾਵਰ ਆ ਜਾਂਦੀ ਹੈ। ਹਾਂਜੀ, ਬਾਕੀ ਐਲੂਮੀਨੀਅਮ ਦਾ ਇੰਜਨ ਹੈ, ਤੁਹਾਨੂੰ ਕਦੇ ਵੀ ਲਾਈਫ ਦੇ ਵਿੱਚ ਇਹਨੂੰ ਜਰ ਨਹੀਂ ਮਹਿਸੂਸ ਹੋਊਗੀ ਵੀ ਨਾ ਜਰ ਲੱਗੇ ਇਸ 'ਚ।
ਤੇ ਬਾਈ ਹਾਂਜੀ, ਬਿਲਕੁਲ ਜੀ ਬਿਲਕੁਲ ਜੀ, ਆਹ ਦੇਖ ਸਕਦੇ ਹੋ ਤੁਸੀਂ ਇੰਜਨ Honda ਦਾ, ਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ
ਹਾਂਜੀ, ਬਾਕੀ ਇਸ 'ਚ ਜਿਹੜੇ ਏਸੀ ਦੇ ਕੰਪਰੈਸ਼ਰ ਵਗੈਰਾ ਹੁੰਦੇ ਆ ਵੱਡੇ ਹੁੰਦੇ ਆ।
ਵੱਡੇ ਹੁੰਦੇ ਆ, ਲਾਈਫ ਬਹੁਤ ਵਧੀਆ ਹਨਾ ਇਹਨਾਂ ਇੰਜਨਾਂ ਦੀ। ਤੇ ਇੱਧਰ ਬੈਟਰੀ ਵਗੈਰਾ ਆ ਜਾਂਦੀ ਆ ਸਾਰਾ।
ਹਾਂਜੀ,
ਤੇ ਜਿਹੜਾ ਕਿ ਤੁਹਾਨੂੰ ਪੰਦਰਾਂ ਸੌ ਸੀਸੀ ਦਾ ਇੰਜਨ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਐਵਰੇਜ ਦੀ ਰਹਿੰਦੀ, ਹਰ ਕੋਈ ਕਹਿ ਦਿੰਦਾ ਬਈ ਪੈਟਰੋਲ ਗੱਡੀ ਹੈ, ਪੈਟਰੋਲ ਦੀ ਐਵਰੇਜ ਨਹੀਂ ਹੋਣੀ, ਹਨਾ?
ਹਾਂਜੀ, ਬਾਕੀ ਪੈਟਰੋਲ ਦੀ ਐਵਰੇਜ, ਹਾਂਜੀ, ਵੀ ਮਤਲਬ ਕਹਿੰਦੇ ਐਵਰੇਜ ਕੰਪਨੀ ਦਾ ਕਲੇਮ ਕਰਦੇ ਆ ਉੱਨੀ ਪੁਆਇੰਟ ਸੱਤਰ ਦੀ।
ਤਾਂ ਹਾਂਜੀ, ਉੱਨੀ ਪੁਆਇੰਟ ਸੱਤਰ ਦੀ, ਠੀਕ ਹੈ,
ਹਾਂਜੀ, ਬਾਕੀ ਜੇ ਦੇਖਿਆ ਜਾਵੇ ਵੀ ਇਹਦੀ ਐਵਰੇਜ ਹੈਗੀ ਆ ਲੰਮੇ ਰੂਟ ਤੇ ਅਠਾਰਾਂ ਤੋਂ ਉੱਨੀ ਦੀ, ਵੀ ਇੰਨੇ ਕੁ ਨਿਕਲ ਆਉਂਦੀ ਹੈ।
ਅਠਾਰਾਂ ਤੋਂ ਉੱਨੀ ਦੀ।
ਹਾਂਜੀ,
ਓਕੇ ਓਕੇ, ਠੀਕ ਹੈ ਜੀ, ਬਿਲਕੁਲ। ਇਹ ਤਾਂ ਹੋ ਗਿਆ ਇੰਜਨ। ਬਾਕੀ ਜੇ ਲਾਈਟਿੰਗ ਦੀ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਲਾਈਟਾਂ ਦਿੱਤੀਆਂ ਕੰਪਨੀਆਂ?
ਇਹ 'ਚ ਐਲ ਈ ਡੀ ਪ੍ਰੋਜੈਕਟਰ ਲਾਈਟਾਂ ਆਉਂਦੀਆਂ, ਲਾਈਕ ਜਿਵੇਂ ਆਪਣੀ ਅਮੇਜ਼ ਦੇ ਪਹਿਲਾਂ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਵੀ ਅਮੇਜ਼ ਦੇ ਵਿੱਚ ਜਿਹੜੇ ਲਾਈਟਾਂ ਆਉਂਦਾ, ਇਹਨੂੰ ਦੇਖ ਕੇ ਬਣਾਈਆਂ ਗਈਆਂ ਸੀ ਵੀ ਹਾਂ, ਬੱਲਬ ਜਿਵੇਂ ਸੱਤ ਬੱਲਬ ਆਉਂਦਾ ਇੱਕ ਸਾਈਡ ਤੇ।
ਜੀ ਜੀ, ਜਿਵੇਂ ਬੱਲਬ ਦੱਸੇ ਸੀ ਆਪਾਂ ਨਾ, ਸੱਤ ਬੱਲਬ, ਚੌਦਾਂ ਬੱਲਬ ਵਾਲੀ, ਬਿਲਕੁਲ।
ਹਾਂਜੀ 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 ਚੌਦਾਂ ਬੱਲਬ ਵਾਲੀ ਵੀ ਆਟੋਮੈਟਿਕ ਲਾਈਟਾਂ ਰਾਤ ਨੂੰ ਆਪੇ ਔਨ ਹੋ ਜਾਂਦੀਆਂ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਫੋਗ ਲੈਂਪ ਵਗੈਰਾ ਤੁਹਾਨੂੰ ਇੱਧਰ ਦੇਖਣ ਨੂੰ ਮਿਲ ਜਾਣਗੇ, ਬਿਲਕੁਲ। ਅੱਛਾ ਬਾਈ, ਜੇ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਕਿੰਨੀ ਕੀਮਤ ਹੈ ਇਹਦੀ?
ਇਹ ਆਪਣੀ ਸਟਾਰਟ ਹੋ ਜਾਂਦੀ, ਜਿਹੜਾ ਬੇਸ ਮਾਡਲ ਆ ਉਹ ਗਿਆਰਾਂ ਲੱਖ ਨੱਬੇ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਤੇ ਜਿਹੜਾ ਇਹਦਾ ਟੌਪ ਮਾਡਲ ਹੈ ਉਹ ਆਪਾਂ ਨੂੰ ਪੈਂਦਾ ਸਾਢੇ ਪੰਦਰਾਂ ਲੱਖ ਦਾ, ਸਾਢੇ ਪੰਦਰਾਂ ਲੱਖ ਦਾ।
ਹੂੰ ਹੂੰ ਸਾਢੇ ਪੰਦਰਾਂ ਲੱਖ ਦਾ, ਠੀਕ ਹੈ ਜੀ।
ਹਾਂਜੀ
ਜੇ ਆਪਾਂ ਗੱਲ ਕਰੀਏ ਵੀ ਟਾਇਰ ਸਾਈਜ਼ ਦੀ ਹੈ ਨਾ, ਟਾਇਰ ਸਾਈਜ਼ ਕੀ ਆ ਜਾਂਦਾ ਇਹਦਾ?
ਹਾਂਜੀ ਇਹ 'ਚ ਸੱਤ ਇੰਚ ਦਾ ਟਾਇਰ ਆਉਂਦਾ ਗਾ, ਇਹ 'ਚ ਅਲੋਏ ਵੀਲ ਆ ਜਾਂਦੇ ਬਲੈਕ।
ਜੀ ਜੀ,
ਜਿਹੜੀ ਨਾਰਮਲ ਆਪਣੀ elevate ਉਹ 'ਚ ਡਾਇਮੰਡ ਕੱਟ ਅਲੋਏ ਵੀਲ ਹੋਣਗੇ, ਇਸ 'ਚ ਜਿਹੜੇ ਬਲੈਕ ਆਉਂਦੇ ਆ।
ਡਾਇਮੰਡ ਕੱਟ, ਜਿਵੇਂ ਉਹ ਸਾਹਮਣੇ ਖੜੀ ਹੈ ਨਾ।
ਹਾਂਜੀ, ਉਹਦੇ ਵਿੱਚ ਆਪਣੇ ਡਾਇਮੰਡ ਕੱਟ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਇਹਦੇ ਵਿੱਚ ਫੁੱਲ ਬਲੈਕ ਹੈ ਨਾ, ਜੇ ਆਪਾਂ ਨੂੰ ਬਲੈਕ ਐਡੀਸ਼ਨ ਵੀ ਕਹਿ ਸਕਦੇ ਹਾਂ, ਇਹ ਬਲੈਕ ਐਡੀਸ਼ਨ ਹੀ ਆ ਨਾ, ਸਿਗਨੇਚਰ ਬਲੈਕ ਐਡੀਸ਼ਨ।
ਹਾਂ, ਬਲੈਕ ਐਡੀਸ਼ਨ ਹੀ ਹੈ, ਇਹਦਾ ਨਾਮ ਹੀ ਰੱਖਿਆ ਗਿਆ। ਹਾਂਜੀ,
ਤੇ ਆਪਾਂ ਤੁਹਾਨੂੰ ਇੰਟੀਰੀਅਰ ਵਗੈਰਾ ਵੀ ਦਿਖਾਉਣੇ ਆ, ਬਾਹਲੀ ਲੰਮੀ ਨਹੀਂ ਖਿੱਚਦੇ। ਬਾਕੀ ਕਿਸੇ ਨੇ ਗੱਡੀ ਬੁੱਕ ਕਰਵਾਉਣੀ ਆ, ਟੈਸਟ ਡਰਾਈਵ ਲੈਣੀ ਆ ਜਾਂ ਗੱਡੀ ਬਾਰੇ ਜਾਣਕਾਰੀ ਲੈਣੀ ਆ, ਮੈਂ ਇਸ ਟਾਈਮ ਬਠਿੰਡਾ ਦੇ ਵਿੱਚ ਹੀ ਆ, ਜਿਹੜਾ ਕਿ ਮਾਨਸਾ ਰੋਡ ਤੇ ਸ਼ੋਰੂਮ ਪੈ ਜਾਂਦਾ honda, ਦੀਪ honda।
ਦੀਪ ਹੋਂਡਾ।
ਤੇ ਆਜੋ ਜੀ, ਇੰਟੀਰੀਅਰ ਵਗੈਰਾ ਦਿਖਾਈਏ ਤੁਹਾਨੂੰ। ਤੇ honda ਦੀ ਜਿਹੜੀ ਸਭ ਤੋਂ ਮਤਲਬ ਵੀ ਆਪਾਂ ਕਹਿ ਲਈਏ ਵੀ ਬਹੁਤ ਜ਼ਬਰਦਸਤ ਗੱਡੀ, ਪਹਿਲਾਂ ਜਿਵੇਂ ਸਿਟੀ ਆਉਂਦੀ ਸੀਗੀ ਤਾਂ ਅਮੇਜ ਆ, ਤਾਂ elevate ਆ, ਇਦਾਂ ਆ ਰਹੀ ਆ।
ਹਾਂਜੀ ਹਾਂਜੀ
ਤੇ
ਜਿਵੇਂ ਕਹਿ ਸਕਦੇ ਹਾਂ ਪਹਿਲਾਂ ਡਾਕਟਰਾਂ ਦੀ ਪਸੰਦ ਸੀਗੀ ਆਪਣੀ, ਐਡਵੋਕੇਟ ਦੀ ਪਸੰਦ ਸੀ ਜਿਹੜੀ honda City, ਹੁਣ ਜਿਹੜੀ ਪਸੰਦ ਬਣ ਗਈ, ਸੈਕਿੰਡ ਪਸੰਦ ਬਣ ਗਈ ਆਪਣੀ elevate।
ਹਾਂਜੀ ਹਾਂਜੀ, Elevate, ਬਿਲਕੁਲ।
ਹਾਂਜੀ,
Elevate ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਜਿਹੜੇ ਫੀਚਰ ਆ ਜੋ ਆਪਣੇ ਮਤਲਬ ਵੀ ਡਰਾਈਵਰੀ ਦੇ ਕੰਮ ਆਉਣ ਵਾਲੇ ਆ, ਉਹ ਮਿਲ ਜਾਣਗੇ। ਜਿਵੇਂ ਆਪਾਂ honda ਦੀ ਗੱਲ ਕੀਤੀ ਸੀ, honda ਤੋਂ ਪਹਿਲਾਂ ਇਹਦੇ ਵਿੱਚ ਹੀ ਆਉਂਦੇ ਸੀ ਜਿਵੇਂ ਅਡਾਸ ਲੈਵਲ ਟੂ ਪੁਆਇੰਟ ਜ਼ੀਰੋ ਹੈ ਨਾ, ਲੈਵਲ ਪੁਆਇੰਟ ਟੂ ਹੈ ਨਾ, ਉਹ ਆਉਂਦਾ ਗਾ।
ਹਾਂ, ਲੈਵਲ ਪੁਆਇੰਟ ਟੂ। ਹਾਂਜੀ
ਤੇ ਹੋਰ ਵੀ ਕਾਫੀ ਫੀਚਰ ਉਹ ਬਾਈ ਤੋਂ ਹੀ ਪੁੱਛਦੇ ਆ। ਜੇ ਆਪਾਂ ਸਟੀਅਰਿੰਗ ਕੰਟਰੋਲ ਦੀ ਗੱਲ ਕਰੀਏ ਤੇ
ਹਾਂਜੀ ਸਟੀਅਰਿੰਗ ਤੇ ਕੰਟਰੋਲ ਅਡਾਸ ਵਾਲੇ ਇੱਧਰ ਰਾਈਟ ਹੈਂਡ ਸਾਈਡ ਜਿਹੜੇ ਸਾਰੇ ਅਡਾਸ ਵਾਲੇ ਫੀਚਰ ਆ ਜਾਂਦੇ ਆ, ਇੱਧਰ ਜਿਹੜੇ ਆਪਣੇ ਮਿਊਜ਼ਿਕ ਵਾਲੇ ਸਾਰੇ ਫੀਚਰ ਆ ਜਾਂਦੇ ਆ।
ਜੀ, ਓਕੇ ਓਕੇ, ਹੂੰ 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 ਮਿਊਜ਼ਿਕ ਵਾਲੇ ਹੋ ਗਏ, Okay okay ਬਾਈ, ਓਕੇ।
ਸਟੀਅਰਿੰਗ ਹੈ ਜਿਹੜਾ ਆਪਣਾ ਟਿਲਟ ਐਂਡ ਟੈਲੀਸਕੋਪ ਦੋਨੇ ਆਉਂਦਾ ਵੀ ਉੱਪਰ ਨੇ।
ਐਮ I D on ਕਰਿਓ ਨਹੀਂ ਜੀ।
ਹਾਂਜੀ
ਤੇ ਵੀਰੋ ਆਹ ਦੇਖ ਸਕਦੇ ਹੋ ਤੁਸੀਂ ਨਾ, ਮੀਟਰ ਵਗੈਰਾ ਸਾਰਾ ਡਿਜੀਟਲ ਆ, ਐਮ I D ਦੇ ਵਿੱਚ ਤੁਹਾਨੂੰ ਸਾਰਾ ਫੀਚਰ ਵਗੈਰਾ ਦੇਖਣ ਨੂੰ ਮਿਲ ਜਾਣਗੇ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਬਾਈ ਜਿਵੇਂ ਇਹਦੀ ਡਿਸਪਲੇ ਆ ਗਈ ਹੈ ਨਾ।
ਬਾਕੀ ਡਿਸਪਲੇ ਆਈ, ਐਪਲ ਐਂਡ ਕਾਰਪਲੇ ਹੋਊਗਾ, ਠੀਕ ਆ, ਵਾਈ ਤੋਂ ਵਾਇਰ ਤੋਂ ਬਿਨਾ।
ਓਕੇ ਜੀ
ਤੇ ਬਾਕੀ ਇਸ 'ਚ ਜਿਹੜੇ ਆਹ ਫੀਚਰ ਹੈ, ਇਸ 'ਚ ਆਪਣਾ ਇੱਕ ਜਿਹੜਾ ਬੈਸਟ ਫੀਚਰ ਆਉਂਦਾ ਮੈਕਸ ਕੂਲ ਦਾ।
ਜੀ, ਮੈਕਸ ਕੂਲ ਦਾ
ਹਾਂਜੀ, ਇਹ ਮਤਲਬ ਕਹਿੰਦਾ ਵੀ ਪੂਰਾ ਜੂਨ ਜੁਲਾਈ ਦਾ ਮਹੀਨਾ ਹੈ ਨਾ, ਉਦੋਂ ਤੁਸੀਂ ਇਹ ਮੈਕਸ ਕੂਲ ਨੂੰ ਆਪਸ਼ਨ ਨੂੰ ਔਨ ਕਰੋਗੇ ਨਾ, ਇੱਕ ਤੋਂ ਦੋ ਮਿੰਟਾਂ ਦੇ ਵਿੱਚ ਗੱਡੀ ਠੰਡੀ ਹੋ ਜਾਂਦੀ ਹੈ।
ਜੀ ਜੀ, ਠੰਡੀ ਹੋ ਜਾਣੀ ਆ, ਬਿਲਕੁਲ।
ਹਾਂਜੀ,
ਬਾਕੀ ਡੈਸ਼ਬੋਰਡ ਵਗੈਰਾ ਦੇਖ ਸਕਦੇ ਹੋ ਤੁਸੀਂ ਹੈ ਨਾ, ਤੇ
ਬਾਕੀ ਇਹ ਸਕ੍ਰੈਚ ਲੈਸ ਹੁੰਦਾ, ਵਿੱਚ ਸਕ੍ਰੈਚ ਨਹੀਂ ਪੈਂਦਾ ਆਪਾਂ ਨੂੰ।
ਸਕ੍ਰੈਚ ਨਹੀਂ ਪੈਂਦੇ।
ਹਾਂਜੀ,
ਤਾਂ ਆਹ ਬਾਈ ਇਹਨੂੰ ਆਪਾਂ ਕੀ ਕਹਿ ਸਕਦੇ, ਜਿੱਦਾਂ ਇਹਦੇ ਤੇ ਦਿੱਤਾ ਸ਼ਾਈਨਿੰਗ ਲੈਦਰ ਦਿੱਤੀ ਹੋਈ ਹੈ ਨਾ, ਤੇ ਗਲਵ ਬਾਕਸ ਆ ਜਾਂਦਾ ਸੈਂਟਰ ਕੰਸੋਲ ਦੇ ਵਿੱਚ।
ਇਹ ਆਪਣੀ ਲੈਦਰ ਲੱਗੀ ਵੀ ਹੈ। ਹਾਂਜੀ, ਇਹ ਬਲੈਕ ਹੀ ਆਉਂਦੀ ਹੈ ਸਾਰੀ, ਦੇਖੋ ਜਿਵੇਂ।
ਇਹ ਆਟੋਮੈਟਿਕ ਗੱਡੀ ਆ, ਇਹਦੇ ਵਿੱਚ ਜਿਵੇਂ ਵਾਇਰਲੈਸ ਚਾਰਜਿੰਗ ਆ ਤੇ ਬਾਰਾਂ ਵੋਲਟ ਦਾ।
ਹਾਂਜੀ ਹਾਂਜੀ ਵਾਇਰਲੈਸ ਚਾਰਜਰ ਆ ਜਾਂਦਾ ਬਸ ਇਸ ਤੇ ਤੁਸੀਂ ਨਾਰਮਲ। ਹਾਂਜੀ
ਹਾਂਜੀ, ਆ ਆਪਾਂ ਨੂੰ ਸ਼ੌਕਰ ਮਿਲ ਜੂਗਾ ਯੂ ਐਸ ਬੀ ਟਾਈਪ।
ਹਾਂਜੀ
ਤੇ ਜੇ ਆਪਾਂ ਪਾਵਰ ਔਨ ਕਰਨਾ ਜਾਂ ਚਾਰਜਿੰਗ ਲਾਉਣਾ, ਠੀਕ ਹੈ।
ਇਹ ਇਹ ਵੀ ਮਤਲਬ ਕਹਿੰਦਾ ਫੋਨ ਨੂੰ ਚਾਰਜ ਲਾਉਣਾ ਤਾਂ।
ਇੱਕ ਗੱਲ ਮੈਨੂੰ ਇਹ ਲੱਗੀ ਆ ਵੀ ਜਿੱਦਾਂ ਆਪਾਂ ਦੇਖਦੇ ਹਾਂ ਹੋਂਡਾ ਸਿਟੀ ਲੈ ਲਈਏ ਜਾਂ ਕੋਈ ਵੀ ਗੱਡੀ ਆਪਾਂ ਟੌਪ ਮਾਡਲ ਆ ਜਿਹਨੀ ਪੁਸ਼ ਬਟਨ ਸਟਾਰਟ ਆ, ਤਾਂ ਚਾਬੀਆਂ ਸੇਮ ਵੇਖਣ ਨੂੰ ਮਿਲਣਗੀਆਂ, ਤੇ ਥੋੜ੍ਹੀ ਜਿਹੀ ਚੇਂਜ ਕਰਨੀ ਚਾਹੀਦੀ ਸੀ ਮੈਨੂੰ ਵੀ ਲੱਗਦਾ ਕੰਪਨੀ ਨੂੰ ਨਾ, ਕਿਉਂਕਿ ਫੀਲ ਹੋਵੇ ਐਸਯੂਵੀ, ਕੰਪੈਕਟ ਐਸਯੂਵੀ ਦੇ ਵਿੱਚ ਆ ਗਈ ਤਾਂ ਥੋੜ੍ਹਾ ਜਿਹਾ ਬੰਦਾ ਕਵੇ ਮੈਨੂੰ ਫੀਲ ਹੋਣਾ ਚਾਹੀਦਾ ਨਾ।
ਹਾਂਜੀ, ਹਾਂ, ਚਾਬੀਆਂ ਸੇਮ ਹੋਣਗੀਆਂ ਇਸ 'ਚ। ਹਾਂ, ਥੋੜ੍ਹਾ ਬਹੁਤ, ਹਾਂਜੀ ਹਾਂਜੀ ਹਾਂਜੀ, ਵੀ ਚਾਬੀ ਦਾ ਥੋੜ੍ਹਾ ਜਿਹਾ ਹੈਗਾ, ਹਾਂਜੀ।
ਹਾਂਜੀ ਬਿਲਕੁਲ। ਤੇ ਆਟੋਮੈਟਿਕ ਹੈ, ਆ ਦੇਖ ਸਕਦੇ ਹੋ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਰਿਵਰਸ ਨਿਊਟਰਲ,
ਬਾਕੀ ਜਿਹੜਾ ਆਪਣਾ ਗੀਅਰ ਬਾਕਸ ਆਟੋਮੈਟਿਕ ਆਉਂਦਾ ਨਾ, ਸੀਵੀਟੀ ਹੁੰਦਾ, ਮਤਲਬ ਕਹਿੰਦਾ ਕੰਟੀਨਿਊਸਲੀ ਵੇਰੀਏਬਲ ਟਰਾਂਸਮਿਸ਼ਨ।
ਸੀਵੀਟੀ, ਓਕੇ,
ਇਹ ਹਾਂ, ਝਟਕੇ ਦਾ ਇੱਕ ਪਰਸੈਂਟ ਵੀ ਫੀਲ ਨਹੀਂ ਹੁੰਦਾਗਾ।
ਮਤਲਬ ਝਟਕੇ ਨਹੀਂ ਮਾਰਦੀ। ਓਕੇ ਓਕੇ
ਨਾਲੇ ਹੋਰ ਆਟੋਮੈਟਿਕ ਦੇਖੋਗੇ ਨਾ, ਉਹਦਾ ਆਟੋਮੈਟਿਕ ਦੀ ਐਵਰੇਜ ਘੱਟ ਹੋਊਗੀ, ਪਰ ਆਪਣੇ ਸੀਵੀਟੀ ਬਾਕਸ ਗੇਅਰ ਦੀ ਵੀ ਐਵਰੇਜ ਵੱਧ ਹੋਊਗੀ, ਮੈਨੂਅਲ ਨਾਲੋਂ ਇੱਕ ਕਿਲੋਮੀਟਰ ਜ਼ਿਆਦਾ ਹੋਊਗੀ।
ਜੀ, ਘੱਟ ਹੋ ਗਏ, ਓਕੇ ਜੀ, ਦੇਖਿਆ ਜਾਵੇ ਬਿਲਕੁਲ ਜੀ, ਓਕੇ।
ਵੀ ਦੇਖਿਆ ਜਾਵੇ ਇਹਦੇ ਵਿੱਚ ਜਮਾਂ ਜਰਕ ਫੀਲ ਨਹੀਂ ਹੁੰਦੀ, ਜਿਵੇਂ ਏ ਐਮ ਟੀ 'ਚ ਜਰਕ ਫੀਲ ਹੁੰਦੀ ਹੈ, ਇਸ 'ਚ ਤੁਹਾਨੂੰ ਜ਼ੀਰੋ ਪਰਸੈਂਟ ਜਰਕ ਫੀਲ ਹੋਊਗੀ।
ਇਸ ਤੋਂ ਇਲਾਵਾ ਤੁਸੀਂ ਇੱਕ ਹੋਰ ਵੀ ਦੱਸ ਰਹੇ ਸੀ ਜਿਹੜਾ ਮਤਲਬ ਕੀਪ ਲੇਨ ਕੁਛ ਦੱਸ, ਹਾਂ ਲੇਨ ਕੀਪ ਸਿਸਟਮ, ਹਾਂ ਹਾਂ,
ਲੇਨ ਕੀਪ ਅਸਿਸਟ, ਹਾਂਜੀ, ਵੀ ਮੰਨ ਲਓ ਆਪਾਂ ਵੀ ਲੰਮੇ ਰੂਟ 'ਤੇ ਜਾ ਰਹੇ ਹਾਂ ਹਨਾ, ਉਹ ਆਪਾਂ ਜੇ ਫੀਚਰ ਨੂੰ ਔਨ ਕਰ ਦਾਂਗੇ, ਅਡਾਸ ਦਾ ਫੀਚਰ ਹੈ, ਜਿਹੜੀ ਆਪਣੀ ਰੋਡ ਦੇ ਉੱਤੇ ਵਾਈਟ ਲਾਈਨ ਹੁੰਦੀ ਹੈ ਨਾ, ਸੈਂਟਰ 'ਚ ਹੁੰਦੀ ਹੈ, ਇੱਕ ਲੈਫਟ ਹੈਂਡ ਸਾਈਡ, ਇੱਕ ਰਾਈਟ ਹੁੰਦੀ ਹੈ ਵਾਈਟ ਕਲਰ ਦੀ, ਉਹਦੇ ਵਿੱਚ ਆਪਾਂ ਔਨ ਕਰਕੇ ਰਵਾਂਗੇ ਤਾਂ ਗੱਡੀ ਜੇ ਆਪਣੀ ਲੈਫਟ ਸਾਈਡ ਮੂਵ ਕਰੂਗੀ ਨਾ, ਇਹਨੇ ਆਟੋਮੈਟਿਕ ਰਾਈਟ ਸਾਈਡ ਮੂਵ ਕਰ ਦੇਣਾ ਸਟੀਅਰਿੰਗ ਨੂੰ, ਆਪਾਂ ਨੂੰ ਹੱਥ ਲਾਉਣ ਦੀ ਵੀ ਲੋੜ ਨਹੀਂ।
ਹੂੰ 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 ਜੀ, ਹੂੰ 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 ਓਕੇ ਜੀ, ਹੂੰ ਓਕੇ ਓਕੇ
ਇਹਦੇ ਵਿੱਚ ਇਹ ਬਹੁਤ ਵਧੀਆ ਐਡਵਾਂਸ ਫੀਚਰ ਹੈ, ਵੀ ਮਤਲਬ ਕਹਿੰਦੇ ਲੇਨ ਦੇ ਵਿੱਚ ਰਹਿੰਦੀ ਹੈ ਗੱਡੀ, ਹਾਂਜੀ, ਪਾਸੇ ਆਸੇ ਨਹੀਂ ਜਾਂਦੀ।
ਠੀਕ ਹੈ, ਮਤਲਬ ਪਾਸੇ ਅਸੀਂ ਨਹੀਂ ਜਾਂਦੇ ਗੇ, ਕਈ ਵਾਰੀ ਬੰਦੇ ਨੂੰ ਨੀਂਦ ਵਗੈਰਾ ਆਉਂਦੀ ਜਾਂ ਕੋਈ ਜਾਂ ਡਾਸ ਵਗੈਰਾ ਵੀ ਇਹ ਕੰਮ ਬੰਦ ਕਰ ਦਿੰਦੀ ਹੈ ਬਿਲਕੁਲ।
ਹਾਂ ਹਾਂ, ਉਹਨੂੰ ਮਤਲਬ ਕਹਿੰਦਾ ਵਾਰਨ ਕਰ ਦਿੰਦੀ ਹੈ ਇਹ।
ਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸਨਰੂਫ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਤੇ ਬਾਕੀ ਇੱਧਰ ਜਿਹੜਾ ਤੁਸੀਂ ਆਰਮ ਰੈਸਟ ਮਿਲ ਜਾਂਦਾ, ਇਹਦੇ ਵਿੱਚ ਵੀ ਤੁਸੀਂ ਸਮਾਨ ਵਗੈਰਾ ਦੇਖ ਸਕਦੇ ਹੋ, ਰੱਖ ਸਕਦੇ ਹੋ ਆਪਦਾ।
ਹਾਂਜੀ ਹਾਂਜੀ, ਬਾਕੀ ਦੋ ਕੱਪ ਹੋਲਡਰ ਮਿਲ ਜਾਂਦੇ ਆ।
ਦੋ ਕੱਪ ਹੋਲਡਰ ਹੈ। ਤੇ ਇਸ ਤੋਂ ਇਲਾਵਾ ਤੁਸੀਂ ਆ ਜਿਹੜੇ O R V M setting ਸਾਰੀ ਇੱਥੋਂ ਕਰ ਸਕਦੇ ਹੋ, ਹਨਾ।
ਹਾਂ ਹਾਂਜੀ, ਤੋਂ ਲੈਫਟ ਸਾਈਡ ਸਾਰਾ ਇਹ 'ਚ ਛੇ ਏਅਰ ਬੈਗ ਆਉਂਦੇ।
ਬਿਲਕੁਲ, ਜਿਹੜੇ ਕਿ ਇਹਦੇ ਛੇ ਏਅਰ ਬੈਗ ਦੇਖਣ ਨੂੰ ਮਿਲ ਜਾਣਗੇ।
ਹਾਂਜੀ ਹਾਂਜੀ
ਤਾਂ ਆਪਾਂ ਤੁਹਾਨੂੰ ਪਿਛਲੀਆਂ ਸੀਟਾਂ 'ਤੇ ਵੀ ਦਿਖਾਉਣੇ ਸਾਰਾ, ਹਨਾ, ਤੇ ਬੂਟ ਸਪੇਸ ਦੀ ਵੀ ਗੱਲ ਕਰਦੇ ਹਾਂ। ਬਾਕੀ ਸਾਰੇ ਫੀਚਰ ਸੇਮ ਹੀ ਹੁੰਦੇ ਹਨ ਐਸ ਯੂ ਵੀ, ਤੁਸੀਂ ਦੇਖ ਸਕਦੇ ਹੋ ਬੋਨਟ ਵਗੈਰਾ, ਹਨਾ, ਇੱਥੋਂ ਜਿਹੜਾ ਆਪਾਂ ਕਹਿ ਲਈਏ ਵੀ ਡਰਾਈਵਰ ਵਿਊ ਤੇ
ਹਾਂਜੀ, ਹਾਂ, ਵੀ ਇਹਦੇ ਵਿੱਚ ਬੈਠ ਕੇ ਆਪਾਂ ਨੂੰ ਫੀਲ ਹੁੰਦਾ ਵਾ ਆਪਾਂ ਪ੍ਰੋਪਰ ਐਸ ਯੂ ਵੀ 'ਚ ਬੈਠੇ ਹੈਗੇ।
ਪ੍ਰੋਪਰ ਐਸ ਯੂ ਵੀ ਦੇ ਵਿੱਚ ਬੈਠੇ ਹਾਂ, ਜ਼ਬਰਦਸਤ ਕੰਪੈਕਟ creta ਨਾਲ ਉੱਪਰ ਦੇ ਸੌਖੀ ਰਹਿ ਜਾਂਦੀ ਹੈ ਬਿਲਕੁਲ।
ਹਾਂ, ਚਾਹੇ ਹੈ ਕੰਪੈਕਟ, ਕਿਉਂਕਿ ਇਹਦਾ ਬੋਨਟ creta ਨਾਲੋਂ ਦੇਖੋ ਕਿੰਨਾ ਉੱਪਰ ਹੈ, ਜੱਜਮੈਂਟ ਕਰਨੀ ਆਪਾਂ ਨੂੰ ਸੌਖੀ ਹੋ ਜਾਂਦੀ ਹੈ। ਹਾਂਜੀ
ਤੇ ਦਿਖਾਈਏ ਬਈ ਹਨਾ ਪਿੱਛੋਂ ਵੀ, ਤੇ ਬੂਟ ਸਪੇਸ ਦੀ ਵਗੈਰਾ ਗੱਲ ਕਰਦੇ ਹਾਂ ਤਾਂ ਉਹ ਵੀ ਤੁਹਾਨੂੰ ਦਿਖਾ ਦਈਏ।
ਹਾਂ,
ਲਓ ਜੀ, ਲਓ ਜੀ, ਇੱਧਰ ਦੇਖ ਸਕਦੇ ਹੋ ਤੁਸੀਂ, ਤੇ ਖੁੱਲੀ ਡੁੱਲੀ ਆ। ਬਾਕੀ ਇੱਥੇ ਏਸੀ ਕੰਟਰੋਲ ਵਗੈਰਾ ਵੈਂਟ ਆ ਜਾਂਦੇ ਆ, ਕੰਟਰੋਲ ਨਹੀਂ ਜਿਹਨੂੰ ਵੈਂਟ ਕਹਿ ਸਕਦੇ ਆ।
ਇਹ ਵੈਸੇ ਲੈਗ ਰੂਮ ਇਹਦੀ ਜ਼ਿਆਦਾ ਹੁੰਦੀ ਹੈ। ਹਾਂਜੀ, ਮੈਂ ਤੁਹਾਨੂੰ ਬੈਠ ਕੇ ਵੀ ਦਿਖਾਉਣਾ ਗਾ।
ਲੈਗ ਰੂਮ ਜ਼ਿਆਦਾ ਜੀ। ਹਾਂਜੀ ਹਾਂਜੀ
ਤੁਸੀਂ ਦੇਖੋਗੇ ਨਾ, ਜਿਵੇਂ ਮੇਰੀ ਹਾਈਟ ਹੈਗੀ ਆ ਪੰਜ ਗਿਆਰਾਂ, ਵੀ ਇਹਦੇ ਵਿੱਚ ਤੁਸੀਂ ਆਹ ਚੀਜ਼ਾਂ ਦੇਖੋ ਵੀ ਇੰਨੀ ਸਪੇਸ ਹੈ, ਵੀ ਸੀਟ ਬਿਲਕੁਲ ਪਿੱਛੇ ਆ, ਆਪਾਂ ਆਰਾਮ ਨਾਲ ਰਿਲੈਕਸ ਬੈਠ ਸਕਦੇ ਹੈਗੇ।
ਹਾਂਜੀ ਜੀ ਬਿਲਕੁਲ। ਤਾਂ ਜਿਹੜੀ ਘੁੱਟਣ ਜੀ ਨਹੀਂ ਮਹਿਸੂਸ ਹੁੰਦੀ, ਜ਼ਿਆਦਾ ਭੀੜਾ ਜਿਹਾ ਨਹੀਂ ਮਹਿਸੂਸ ਹੁੰਦਾ,
ਨਹੀਂ ਤਾਂ ਤੁਸੀਂ ਦੇਖੋ, ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹਦੀ ਜਿਹੜੀਆਂ ਸੌਫਟ ਆਹ ਸੌਫਟ ਹੁੰਦੀ ਹੈ ਸਪੰਜ ਜਿਹੜੀ ਹੁੰਦੀ ਹੈ।
ਥਾਈ ਮਤਲਬ ਕਹਿ ਲਾ ਵੀ ਆਪਾਂ।
ਹਾਂਜੀ ਹਾਂਜੀ, ਬਾਕੀ ਬੈਕ ਤੇ ਏਸੀ ਵੈਂਟ ਆ ਗਿਆ।
ਹਾਂਜੀ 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 ਬਿਲਕੁਲ, ਏਸੀ ਵੈਂਟ ਵਗੈਰਾ ਆ ਜਾਂਦੇ ਆ।
ਹਾਂਜੀ,
ਤੇ ਬਾਕੀ ਬਈ ਅੱਜ ਤੁਹਾਨੂੰ ਬੂਟ ਸਪੇਸ ਵਗੈਰਾ ਵੀ ਦਿਖਾ ਦਈਏ ਤਾਂ ਐਲੀਵੇਟ ਬੈਚਿੰਗ ਦੇਖਣ ਨੂੰ ਮਿਲ ਜਾਂਦੀ ਹੈ ਨਾ ਇੱਧਰ ਹੋਂਡਾ ਦੀ।
ਬਾਕੀ ਇਹਦੇ ਬੈਕ ਤੇ ਕੈਮਰਾ ਆ ਜਾਂਦਾ ਜਿਵੇਂ ਇਹਦੇ ਵਿੱਚ ਤਿੰਨ, ਨਹੀਂ ਤਿੰਨ ਸੌ ਸੱਠ ਨਹੀਂ, ਲੇਨ ਵਾਚ ਕੈਮਰਾ ਤੇ ਬੈਕ ਕੈਮਰਾ ਆਊਗਾ, ਦੋ ਕੈਮਰੇ ਆ ਜਾਂਦੇ।
ਜੀ ਜੀ ਇਹ ਤਿੰਨ ਸੌ ਸੱਠ ਕੈਮਰਾ, ਬੈਕ ਕੈਮਰਾ, ਜਿਹੜਾ ਆਪਾਂ ਕਹਿੰਦੇ ਵੀ ਇੱਕ ਬੰਦਾ ਇਧਰੋਂ ਸਾਈਡ ਜੀ ਲਾ ਕੇ ਵੀ ਉਹ ਚਾ ਕਰ ਸਕਦਾ।
ਹਾਂ ਹਾਂ ਵੀ ਆਪਾਂ ਦੇਖ ਸਕਦੇ ਹਾਂ ਲੈਫਟ।
ਕਿੰਨੇ ਲੀਟਰ ਦੀ ਬੂਟ ਸਪੇਸ ਹੈ ਇਹਦੀ?
ਇਹ ਪੰਜ ਸੌ ਵੀਹ ਲੀਟਰ ਦੀ ਬੂਟ ਸਪੇਸ ਹੈ, creta ਨਾਲੋਂ ਜ਼ਿਆਦਾ ਗਿਆ ਆਪਾਂ ਨੂੰ।
creta ਨਾਲੋਂ ਜ਼ਿਆਦਾ ਗਈ ਤਾਂ ਬਾਈ ਜੀ ਫੋਲਡ ਹੋ ਜਾਂਦੇ।
ਹਾਂ, ਬਾਕੀ ਜਿਹੜੀਆਂ ਇਹਦੀਆਂ ਸੀਟਾਂ ਚਾਲੀ ਸੱਠ ਫੋਲਡ ਹੋ ਜਾਂਦੀਆਂ। ਮੰਨ ਲਓ ਦੋ ਜਣਿਆਂ ਨੇ ਡਰਾਈਵ ਕਰਨੀ ਹੈ ਨਾ, ਵੀ ਲੰਮੇ ਸਫ਼ਰ ਤੇ ਜਾਣਾ, ਵੀ ਇਹਦੇ ਵਿੱਚ ਤੁਸੀਂ ਲਗੇਜ ਵਗੈਰਾ ਬਹੁਤ ਵਧੀਆ ਐਡਜਸਟ ਹੋ ਜਾਂਦਾ।
ਹੂੰ ਹੂੰ ਸਮਾਨ ਵਗੈਰਾ ਰੱਖਣਾ ਜਾਂ ਲਗੇਜ ਵਗੈਰਾ ਰੱਖ ਸਕਦੇ ਹੋ। ਤੇ ਬਾਕੀ ਬਈ ਓਵਰਆਲ ਗੱਡੀ ਮੈਨੂੰ ਬਹੁਤ ਵਧੀਆ ਲੱਗੀ, ਤੇ ਜਿਵੇਂ ਆਪਾਂ ਕਹਿ ਲਈ ਵੀ ਜ਼ਬਰਦਸਤ ਕਹਿ ਲਈਏ ਬਲੈਕ ਕਲਰ ਦੇ ਵਿੱਚ। ਤੇ ਇਹ ਪੂਰੀ ਜਾਣਕਾਰੀ ਹੈ ਨਾ ਤੁਹਾਨੂੰ ਦੇਤੀ ਹੈ। ਜੇ ਕੋਈ ਜਾਣਕਾਰੀ ਰਹਿ ਵੀ ਗਈ ਤਾਂ ਤੁਸੀਂ ਵੀਰੇ ਦਾ ਨੰਬਰ ਹੁੰਦਾ ਹੈਗਾ, ਤੁਸੀਂ ਕਾਲ ਕਰ ਸਕਦੇ ਹੋ ਜਾਣਕਾਰੀ ਲੈਣੀ ਹੋਵੇ ਤਾਂ। ਤੇ ਬਾਕੀ ਆਪਾਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ। ਆ ਸਾਹਮਣੇ ਖੜੀ ਆ honda Amaze, ਤੇ ਇਹਦੀ ਵੀ ਆਪਾਂ ਇੱਕ ਟੈਸਟ ਡਰਾਈਵ ਵੀਡੀਓ ਕਰਾਂਗੇ ਹਨਾ, ਤਾਂ ਇਹਦੀ ਵੀ ਕਿਸੇ ਦਿਨ ਆਪਾਂ ਵੀਡੀਓ ਕਰਾਂਗੇ। ਤਾਂ ਜਿਵੇਂ ਜਿਵੇਂ ਹੋਣਗੀਆਂ ਆਪਾਂ ਵੀਡੀਓ ਕਰਦੇ ਰਵਾਂਗੇ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਹਾਂਜੀ, ਤੁਹਾਨੂੰ।
ਸੋ ਦੋਸਤੋ, ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਸੀਗੀ ਮਿੱਤਰੋ Honda ਦੀ Elevate, ਜਿਹਨੂੰ ਆਪਾਂ ਕਿਹਾ ਸੀਗਾ ਵੀ ਡਾਕਟਰਾਂ ਦੀ ਹੁਣ ਪਹਿਲੀ ਪਸੰਦ ਬਣ ਗਈ, ਕਿਉਂਕਿ ਲੋਕ ਜ਼ਿਆਦਾ ਸਡਾਨ ਨਾਲੋਂ ਐਸ ਯੂ ਵੀ ਵੱਲ ਹੋ ਰਹੇ ਆ। ਤਾਂ Honda City ਸੀਗੀ, ਹੁਣ ਵੀ ਅੱਜ ਵੀ ਆ, ਬਟ ਹੁਣ ਜਿਹੜੀ ਕਿ ਐਸ ਯੂ ਵੀ ਵੱਲ ਜ਼ਿਆਦਾ ਰੁਝਾਨ। ਤਾਂ ਇਹ ਆ ਜੀ ਦੇਖੋ ਹਨਾ। ਬਾਕੀ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।